ਨਵਸ਼ਿਆ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਤੇ ਪ੍ਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਆ ਜਲਾ ਸ਼ੀਤ ਭਗਤ ਸਿੰਘ ਲਗਣਾ ਸਵੱਦਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆ। ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਮੈਂ ਭਾਰਤੀ ਅੰਗਰਾ ਕੌਮੀ ਚੇਅਰਮੈਨ ਸ਼ਿਫਸਨਾਹਨ ਮੇਰੇ ਨਾਲ ਮੇਰੇ ਸਾਥੀ ਐਨਆਰਵੀ ਦੇ ਪ੍ਰਧਾਨ ਕੀੰਤੀ ਲਾਲ ਕਸ਼ਪ ਜੀ ਸੀਨੀਅਰ ਸਾਡੇ ਨੇਤਾ ਕਿਸ਼ੋਰ ਕੁਮਾਰ ਜੀ ਸ਼ਰਮਾ ਜੀ ਸੁਨੀਲ अरोड़ा ਜੀ ਰਾਮ ਗੁਪਤਾ ਜੀ ਸੰਨੀ ਜੀ ਔਰ ਸਾਗਰ ਜੀ ਹੋਰ ਯੁਵਾ ਸਾਥੀ ਮੇਰੇ ਬਾਹਰ ਖੜੇ ਹੈ ਅੱਜ 31 ਅਗਸਤ 1995 ਨੂੰ ਮਹਰੂਬ ਮੁੱਖ ਮੰਤਰੀ ਸਰਦਾਰ ਬਯੰਤ ਸਿੰਘ ਜੀ ਨੂੰ ਅੱਜ ਦੇ ਦਿਨ ਸ਼ਹੀਦ ਕੀਤਾ ਸੀਗਾ ਅੱਜ ਅਸੀਂ ਸ਼ਖਸਨਾ ਹਿੰਦ ਵੱਲੋਂ ਸ਼ਰਦਾ ਦੇ ਫੁੱਲ ਅਰਪਿਤ ਕਰ ਰਹੇ ਹਾਂ ਕਿ ਪਰਮਾਤਮਾ ਵਾਹਿਗੁਰੂ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਚਿ ਨਿਵਾਸ ਦੇਵੇ ਔਰ ਇਸ ਤਰ੍ਹਾਂ ਦੇ ਮੁੱਖ ਮੰਤਰੀ ਸਾਡੇ ਪੰਜਾਬ ਨੂੰ ਮਿਲਣ ਜਿਹੜੇ ਪੰਜਾਬ ਦੇ ਹੱਕਾਂ ਲਈ ਔਰ ਲੋਕਾਂ ਦੇ ਹੱਕਾਂ ਲਈ ਕੰਮ ਕਰਨ ਇਹਦੀ ਸਿਮਰਤ ਸਿੰਘ ਮਾਨ ਦੀ ਮਾਨਸਿਕਤਾ ਵਾ ਆਪਾਂ ਇਹਦਾ ਨਿੰਦਾ ਕਰਦੇ ਹਾਂ ਔਰ ਸਰਕਾਰ ਨੂੰ ਅਪੀਲ ਕਰਦੇ ਹਾਂ ਜਿਵੇਂ ਵੈਸੇ ਅਯੋਗ ਨੇ ਉਹਦੇ ਨੂੰ ਸਪਸ਼ਟ ਕਰਨ ਨੂੰ ਕੋਕਾ ਮੰਗਿਆ ਵਾ ਉੱਤੇ ਜੋ ਬੰਦਾ ਅਫੈਂਸ ਉਹਨੂੰ ਬੋਲਣ ਦੀ ਸਜ਼ਾ ਮਿਲੀ ਮਿਲੀ ਚਾਹੀਦੀ ਉਹਨੂੰ ਆਪਾਂ ਜਿਹੜੀ ਫਿਲਮ ਅਮਰਜੈਂਸੀ ਬਣੀ ਹੈ ਉਹਦੇ ਵਿੱਚ ਹਿਰਨ ਸਾਡੇ ਦੇਸ਼ ਦੀ ਮੰਡੀ ਤੋਂ ਪਾਰਲੀਮੈਂਟ ਮੈਡਮ ਸਾਡੀ ਆਪਾਂ ਸ਼ੇਅਰ ਨਹੀਂ ਪੈਣ ਕਹਿ ਸਕਦੇ ਕਮਨਨ ਰਣੌਤ ਆ ਠੀਕ ਉਹਨੇ ਜੋ ਫਿਲਮ ਬਣਾਈਏ ਦੇਸ਼ ਦੇ ਮਾਹੌਲ ਨੂੰ ਲੈ ਕੇ ਫਿਲਮ ਬਣਾਈ ਹੈ ਸ਼ਾਇਦ ਮੈਂ ਤੁਹਾਨੂੰ ਜ਼ਰੂਰ ਨਹੀਂ ਦੱਸਿਆ ਮੇਰੇ ਸ਼ਾਇਦ ਵਿੱਚ ਭਰਾਓ ਜਿਹਨਾਂ ਨੂੰ ਪਤਾ ਹੋਵੇ ਜਾਂ ਸਾਡੇ ਬਿਗਰਨ ਨੂੰ ਪਤਾ ਅਮਰਜੈਂਸੀ ਵੇਲੇ ਕੀ ਹੋਇਆ 1975 ਦੇ ਕਾਲੇ ਦੌਰ ਅਮਰਜੈਂਸੀ ਦਾ ਕੀ ਸਰਕਾਰਾਂ ਉਸ ਦੀ ਮੌਜੂਦਾ ਸਰਕਾਰਾਂ ਨੇ ਕੀ ਕੀਤਾ ਉਸ ਤੋਂ ਬਾਅਦ ਜੋ ਇੱਥੇ ਉਹਦਾ ਵਿਰੋਧ ਹੋ ਰਿਹਾ ਵਾ ਫਿਲਮ ਦਾ ਔਰ ਕੰਗਣਾ ਨਿਰੋਧਾ ਵਿਰੋਧ ਹੋ ਰਿਹਾ ਉਹਨੂੰ ਮਾਰ ਰਾਇਆ ਉਹ ਕਾਲੇ ਦੌਰ ਨੂੰ ਪਿੱਛੋਂ ਸ਼ੁਰੂ ਹੋਇਆ ਉਹਦੀ ਸ਼ੁਰੂਆਤ ਕਿੱਥੋਂ ਹੋਈ ਸਾਡੀ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਪਤਾ ਲੱਗੇ ਕਿ ਸਾਡੀ ਪੀੜ੍ਹੀ ਕਾਫੀ ਜੱਗ ਗੁੰਮਰਾਵਾ ਕਿਸੇ ਨੂੰ ਦੇਵਤਾ ਮੰਨਦੀ ਕਿਸੇ ਨੂੰ ਰੱਬ ਮੰਨਦੀ ਹੈ ਬ੍ਰੋ ਦਾ ਸ੍ਰੀ ਰੂਪ ਲੋਕਾਂ ਮੋਰੇ ਆਣਾ ਚਾਹੀਦਾ ਵਾ ਜੀ ਆਣ ਦੇ ਦਰਸ਼ ਨਿਖਾ ਜਾਵਾ Çeviri

ਜੀ ਮੈਂ ਤੁਹਾਡਾ ਆਪਣਾ ਗਾਇਕ ਲਖਵਿੰਦਰ ਲਖਾ ਨਵਾਂ ਸ਼ਹਿਰ ਸੋ ਨੀਰਜ ਮਹਿਰਾਜੀ ਮੇਰੇ ਬੇਟਾ ਜੀ ਜਿਨ੍ਹਾਂ ਦਾ ਪਹਿਲਾ ਟਰੈਕ ਰਾਜਾ ਸਾਹਿਬ ਜੀ ਦਰਸ਼ ਦਿਖਾ ਜਾਵੇ ਸੋ ਆਸ ਰੱਖਦੇ ਹਾਂ ਸਰੋਤਿਆਂ ਤੋਂ ਕੇਸ ਨੂੰ ਤੁਸੀਂ ਆਪਣਾ ਅਸ਼ੀਰਵਾਦ ਦਿਓਗੇ ਆਪਣਾ ਪਿਆਰ ਦਿਓਗੇ ਸੋ ਬਹੁਤ ਹੀ ਖੂਬਸੂਰਤ ਲਿਖਿਆ ਸਾਡੇ ਸਤਕਾਰਯੋਗ ਬਿੰਦਰੀ ਬੇਗਮ ਪੁਰੀਆ ਜੀ ਨੇ ਔਰ ਬਾ ਕਮਾਲ 뮤직 ਜੋ ਬੀਆ ਡਿਮਾਣਾ ਜੀ ਉਹਨਾਂ ਦੇ ਵੱਲੋਂ ਇਸ ਗੀਤ ਨੂੰ ਇਸ ਸ਼ਬਦ ਨੂੰ ਬਹੁਤ ਹੀ ਖੂਬਸੂਰਤ ਗੀਤ ਸੰਗੀਤ ਦੇ ਨਾਲ ਸ਼ਿੰਗਾਰਿਆ ਸੋ ਆਸ ਰੱਖਦੇ ਹਾਂ ਕਿ ਇਸ ਨੂੰ ਆਪਣਾ ਪਿਆਰ ਦਿਓਗੇ ਔਰ ਲਖਵਿੰਦਰ ਲਖਾ 뮤직 ਕੰਪਨੀ ਦੇ ਵਿੱਚ ਇਹ ਰਿਲੀਜ਼ ਹੋਣ ਜਾ ਰਿਹਾ ਹੈ ਸੋ ਆਸ ਰੱਖਦੇ ਆ ਸਭ ਤੋਂ ਕੇਸ ਨੂੰ ਪਿਆਰ ਦਿਓਗੇ ਅਸ਼ੀਰਵਾਦੋ ਕੇ ਵੱਦ-ਵੱਦ ਸ਼ੇਅਰ ਕਰਨਾ ਜੀ ਥੈਂਕ ਯੂ ਮਿਹਰਬਾਨੀ ਜੀ ਸਤਿ ਸ੍ਰੀ ਅਕਾਲ ਮੈਂ ਲਖਵਿੰਦਰ ਸੂਰਾਪੁਰੀਆ ਬਹੁਤ ਆਦਰ ਸਤਕਾਰ ਦੇ ਨਾਲ ਸਾਡਾ ਜੀ ਸਾਡਾ ਬੱਚਾ ਛੋਟਾ ਨੀਰਜ ਜਿਨ੍ਹਾਂ ਦਾ ਕੇ ਪਹਿਲਾ ਹੀ ਟਰੈਕ ਪਹਿਲਾ ਹੀ ਗਾਣਾ ਇਹਨਾਂ ਨੇ ਆਸਰਾ ਲਿਆ ਰਾਜਾ ਸਾਹਿਬ ਦਾ ਰਾਜਾ ਸਾਹਿਬ ਜੀ ਦਰਸ਼ ਦਿਖਾ ਜਾਵੇ ਬਹੁਤ ਵਧੀਆ ਟਾਈਟਲ ਹੈ ਬਹੁਤ ਵਧੀਆ ਗਾਣਾ ਲਿਖਿਆ ਬਿੰਦਰੀ ਜੀ ਨੇ ਬਿੰਦਰੀ ਬੇਗਮਪੁਰੀਆ ਕਦੀ ਕਦੀ ਲਫਜ਼ ਇੰਨੇ ਵਧੀਆ ਇੰਨੇ ਡੂੰਗੇ ਇੰਨੇ ਸਤਕਾਰ ਦੇ ਨਾਲ ਲਿਖੇ ਜਾਂਦੇ ਆ ਮੈਂ ਮਾਣ ਕਰਦਾ ਫਖਰ ਕਰਦਾ ਬਿੰਦਰੀ ਦੀ ਕਲਮ ਤੇ ਔਰ ਨੀਰੀ ਦੀ ਗਾਇਕੀ ਤੇ ਸਭ ਤੋਂ ਵੱਡਾ ਯੋਗਦਾਨ ਬਹੁਤ ਪਿਆਰਾ ਯੋਗਦਾਨ ਮਿੱਠਾ ਯੋਗਦਾਨ ਦਿਲੋਂ ਯੋਗਦਾਨ ਦਿੱਤਾ ਸਾਡੇ 뮤ਜ਼ਿਕ ਡਾਕਟਰ ਵਾਲਾ ਫੇਮਸ ਬੀਰ ਡਮਾਣਾ ਬਗੜਾ ਡਮਾਣਾ ਜੀ ਵਾਲਿਆਂ ਨੇ ਰਵੀ ਡਮਾਣਾ ਇਹਨਾਂ ਦਾ ਅਸੀਂ ਬਹੁਤ ਸਤਿਕਾਰ ਕਰਦੇ ਆ ਕਲਾਕਾਰ ਸੰਗੀਤ ਸਭਾ ਸਾਰੀ 뮤ਜ਼ਿਕ ਡਾਕਟਰ ਬਗੜਾ ਡਮਾਣਾ ਜੀ ਦਾ ਫਿਰ ਦੁਬਾਰਾ ਸਤਿਕਾਰ ਕਰਦਾ ਔਰ ਵਧਾਈ ਦਿੰਨੇ ਆ ਨੀਰਜ ਨੂੰ ਲਖਵਿੰਦਰ ਲਖਾ ਜਿਹਨਾਂ ਦੀ ਕੰਪਨੀ ਦੇ ਵਿੱਚ ਇਹ ਗੀਤ ਆਇਆ ਦਿਨਦਗੁਣੀ ਰਾਚਾਗੁਣੀ ਤਰੱਕੀ ਬਖਸ਼ੇ ਰਾਜਾ ਸਾਹਿਬ ਸਤਿ ਸ਼੍ਰੀ ਅਕਾਲ ਸਾਰੇ ਸੁਣਿਓ ਤੋ ਪਹਿਲਾ ਮੇਰੇ ਵੱਲੋਂ ਰਾਜਾ ਸਾਹਿਬ ਦੀਆਂ ਪਿਆਰੀਆਂ ਪਿਆਰੀਆਂ ਸੰਗਤਾਂ ਨੂੰ ਜੈ ਰਾਜਾ ਜੀ ਸੋ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਕੁਦਰਤੀ ਰਾਜਾ ਸਾਹਿਬ ਦੀ ਬਖਸ਼ਿਸ਼ ਦੇ ਨਾਲ ਹੀ ਇਹ ਸਭ ਕੁਝ ਪ੍ਰੋਜੈਕਟ ਉਹਨਾਂ ਦੀ ਬਖਸ਼ਿਸ਼ ਨਾਲ ਹੀ ਹੋਇਆ ਸਾਡੇ ਬੜੇ ਹੀ ਸਤਿਕਾਰਯੋਗ ਸਿੰਗਰ ਲਖਵਿੰਦਰ ਲੱਖਾ ਜੀ ਉਹਨਾਂ ਦੇ ਬੇਟੇ ਨੀਰਜ ਜੀ ਨੇ ਨੀਰਜ ਮਹਿਰਾ ਜੀ ਨੇ ਆਪਣੀ ਆਵਾਜ਼ ਖੂਬ ਨਵਾਇਆ ਹੈ ਤੇ ਇਸ ਸ਼ਬਦ ਨੂੰ ਸਾਡੇ ਸੰਗੀਤ ਸਮਰਾਟ ਬੱਗਾ ਜੀ ਡਵਾਣਾ ਸਾਹਿਬ ਉਹੀ ਆਪਣੀਆਂ ਧੁਨਾ ਦੇ ਵਿੱਚ ਪਰੋਇਆ ਹੈ ਤੋਂ ਮੈਂ ਆਸ ਕਰਦਾ ਹਾਂ ਕਿ ਇਸ ਗੀਤ ਨੂੰ ਰਾਜਾ ਸਾਹਿਬ ਦੀਆਂ ਸੰਗਤਾਂ ਖੂਬ ਪਿਆਰ ਬਖਸ਼ਣਗੀਆਂ ਤੇ ਇਹ ਗੀਤ ਲਖਵਿੰਦਰ ਲੱਖਾ 뮤직 ਦੇ ਵਿੱਚ ਅੱਜ ਲੀਜ ਹੋ ਰਿਹਾ ਹੈ ਤੋਂ ਸਾਰਿਆਂ ਨੇ ਵੱਧ ਤੋਂ ਵੱਧ ਸ਼ੇਅਰ ਕਮੈਂਟ ਲਾਈਕ ਕਰਨੇ ਤੇ ਗੀਤ ਦਾ ਆਨੰਦ ਮੰਡਾ ਥੈਂਕ ਯੂ ਹਾਂਜੀ ਪਿਆਰੇ ਸਾਥੀਓ ਪਿਆਰ ਪ੍ਰੀਤ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੈ ਗੁਰਦੇਵ ਤੇ ਪਿਆਰ ਪਰਇਸ਼ਤਕਾਰ ਭਰੀ ਜੈ ਰਾਜਾ ਸਾਹਿਬ ਦੀ ਮੈਂ ਗਾਇਕ ਰਬੀਜੇ ਜਾੜਲਾ ਸਾਰੀਆਂ ਸੰਗਤਾਂ ਨੂੰ ਬਹੁਤ ਖੁਸ਼ਖਬਰੀ ਇੱਕ ਸਾਂਝੀ ਕਰਨੀ ਚਾਹਨਾ ਕਿ ਮੇਰਾ ਛੋਟਾ ਵੀਰਾ ਨੀਰਜ ਜੀ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਹਰਮਨ ਪਿਆਰੇ ਗਾਇਕ ਲਖਵਿੰਦਰ ਲੱਖਾ ਜੀ ਉਹਨਾਂ ਦੇ लाडले ਫਰਜ਼ੰਦ ਨੇ ਸੁਪੁੱਤਰ ਨੇ ਉਹਨਾਂ ਦੇ ਵੱਲੋਂ ਰਾਜਾ ਸਾਹਿਬ ਦੇ ਚਰਨਾਂ ਦੇ ਵਿੱਚ ਆਪਣੀ ਪਲੀਠੀ ਹਾਜ਼ਰੀ ਦੇ ਨਾਲ ਰਾਜਾ ਸਾਹਿਬ ਜੀ ਦਰਸ਼ ਦਿਖਾ ਦੇਵੋ ਇਹ ਜੋ ਟਰੈਕ ਏ ਉਹ ਲੋਕ ਕਰਪਨ ਕੀਤਾ ਜਾ ਰਿਹਾ ਹੈ ਅੱਜ ਜਿਹਨੂੰ ਕਲਮਬੰਦ ਕੀਤਾ ਹੈ ਸਾਡੇ ਇਲਾਕੇ ਦੀ ਸ਼ਾਨ ਮੇਰੇ ਵੱਡੇ ਭਾਜੀ ਇਤਿਗਾਰ ਜੋ ਬਿੰਦਰੀ ਬੇਗਮਪੁਰੀਆ ਜੀ ਨੇ ਔਰ ਸੰਗੀਤ ਦੀਆਂ ਧੁਨਾਂ ਦੇ ਨਾਲ ਸ਼ਿੰਗਾਰਿਆ ਹੈ ਸਾਡੇ ਇਲਾਕੇ ਦੇ ਸਰਤਾਜ ਸ਼ਾਹ ਜੀ ਹੁਣੀ ਬੀ ਆਰ ਦਿਮਾਣਾ ਸਾਹਿਬ ਤੇ ਆਰ ਡੀ ਬੋਏ ਸਾਡਾ ਰਵੀ ਵੀਰਾ ਉਹਨਾਂ ਦੇ ਵੱਲੋਂ ਤੇ ਇਹ ਲਖਾ ਭਾਜੀ ਹੋਣਾ ਦੇ ਪਰਸਨਲ ਜਿਹੜਾ ਮਿਊਜ਼ਿਕ ਚੈਨਲ ਆ ਲਖਵਿੰਦਰ ਲਖਾ ਮਿਊਜ਼ਿਕ YouTube ਚੈਨਲ ਉਤੇ ਰਿਲੀਜ਼ ਕੀਤਾ ਜਾ ਰਿਹਾ ਹੈ ਸੋ ਮੈਂ ਗੁਜ਼ਾਰਿਸ਼ ਕਰੂੰਗਾ ਰਾਜਾ ਸਾਹਿਬ ਦੀ ਚਾਹਣ ਵਾਲੀਆਂ ਸੰਗਤਾਂ ਨੂੰ ਕਿ ਬਹੁਤ ਹੀ ਪਿਆਰਾ ਗਾਣਾ ਹੈ ਅਸੀਂ ਸੁਣਾਏ ਬਹੁਤ ਪਿਆਰਾ ਸ਼ਬਦ ਦੇ ਦਿਲਾਂ ਦੀਆਂ ਤਰੰਗਾਂ ਨੂੰ ਛੇੜਦਾ ਇਹਨੂੰ ਸੁਣੋ ਜਰੂਰ ਔਰ ਹਰ ਜਨ ਜਨ ਤੱਕ ਰਾਜਾ ਸਾਹਿਬ ਨੂੰ ਚਾਹਣ ਵਾਲੀ ਸੰਗਤਾਂ ਨਾਲ ਸ਼ੇਅਰ ਕਰਨਾ ਜੀ ਬਹੁਤ ਬਹੁਤ ਮਿਹਰਬਾਨੀ ਰਾਜਾ ਬਲੀ ਕਰਪਲੀ ਬਹੁਤ ਖੁਸ਼ੀ ਵਾਲੀ ਗੱਲ ਹੈ ਅੱਜ ਸਾਡੇ ਅਜੀਜ਼ ਮੇਰੇ ਦੋਸਤ ਰਖਵਿੰਦਰ ਲਖਾ ਜੀ ਉਨਾ ਦਾ ਪੁੱਤਰ ਨੀਰਜ ਮੇਰਾ ਜਿਨ੍ਹਾਂ ਦੇ ਆਵਾਜ਼ ਦੇ ਵਿੱਚ ਬਹੁਤ ਹੀ ਵਧੀਆ ਸਿੰਗਲ ਟਰੈਕ ਰਾਜਾ ਸਾਹਿਬ ਜੀ ਦਰਸ਼ਿਤ ਦਿਖਾਇਆ ਜਾਵੇ ਇਸ ਗੀਤ ਨੂੰ ਸਾਡੇ ਵੀਡੀ ਨੇ ਲਿਖਿਆ ਹੈ ਬਿੰਦਰੀ ਬੀਗਮਪਰੀ ਸਾਹਿਬ ਨੇ ਤੇ ਇਸ ਗੀਤ ਨੂੰ ਸੰਗੀਤ ਦੀਆਂ ਧੁਨਾਂ ਦੇ ਵਿੱਚ ਪੋਇਆ ਹੈ ਮੇਰੇ ਵੀਰ ਵੀ ਆ ਡਮਾਣਾ ਤੇ ਆੜੀ ਡਮਾਣਾ ਜੀ ਤੇ ਇਹਨਾਂ ਦਾ ਬਹੁਤ ਬਹੁਤ ਸਾਰਿਆਂ ਦਾ ਪੂਰੀ ਕੰਪਨੀ ਦਾ ਧੰਨਵਾਦ ਕਟਾ ਜਾਂਦਾ ਹੈ ਕਲਾਕਾਰ ਸੰਗੀਤ ਸਵਾ ਵੱਲੋਂ ਇਹ ਪੋਸਟਰ ਰਿਲੀਜ਼ ਕੀਤਾ ਗਿਆ ਅਤੇ ਇੱਕ ਗੀਤ ਨੂੰ ਵੱਧ ਤੋਂ ਵੱਧ ਸੁਣੋ ਅਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ థాంਕ ਯੂ ਜੈ ਰਾਜਾ ਜੀ ਜੈ ਰਾਜਾ ਜੀ ਅੱਛਾ ਰਾਜਾ ਬਲੀ ਕਰੋ ਪਲੀ ਜੋ ਕਿ ਮੇਰਾ ਸਿੰਗਲ ਟ੍ਰੈਕ ਆ ਰਿਹਾ ਹੈ ਜੀ ਰਾਜਾ ਸਾਹਿਬ ਜੀ ਦਰਸ਼ ਦਿਖਾ ਦਿਓ ਇਹ ਸਭ ਸਾਰੇ ਸੰਗਤਾਂ ਨੂੰ ਬਹੁਤ ਬਹੁਤ ਧੰਨਵਾਦ ਹੈ ਜੀ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਲਾਈਕ ਕਰਿਓ ਕਮੈਂਟ ਕਰਿਓ ਜੋ ਕਿ ਇਹ 10 ਲਖਵਿੰਦਰ ਲਖਾ ਅਫੀਸ਼ੀਅਲ ਚੈਨਲ ਤੇ ਰਿਲੀਜ਼ ਹੋ ਰਿਹਾ ਹੈ ਸਾਰੇ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਆਪਣਾ ਜਰੂਰ ਪਿਆਰ ਦਿਓ ਇਸ ਦਾਸ ਨੂੰ ਅ ਇਹ ਗੀਤ ਕਿਹਨਾਂ ਦਾ ਇਹ ਬਿੰਦਰੀ ਬੇਗਮਪੁਰੀ ਜੀ ਦਾ ਕਲਮ ਤੋਂ ਲਿਖਿਆ ਹੋਇਆ ਹੈ ਜੀ ਤੇ 뮤직 뮤직 ਵੀ ਹੈ ਦਿਵਾਨਾ ਸਾਹਿਬ ਜੀ ਨੇ ਕੀਤਾ ਹੈ ਜੀ ਅ ਤੁਸੀਂ ਪਹਿਲਾਂ ਵੀ ਇਹ ਤੋਂ ਪਹਿਲਾਂ ਨਹੀਂ ਇਹ ਮੇਰਾ ਫਸਟ ਟਾਈਮ ਹੈ ਜੀ ਫਸਟ ਟ੍ਰੈਕ ਹੈ ਸਾਰਿਆਂ ਨੂੰ ਪਰਿਵਾਰ ਚ ਕੋਈ ਹੋਰ ਵੀ ਗਾਉਂਦਾ ਹਾਂਜੀ ਮੇਰੇ ਫਾਦਰ ਸਾਹਿਬ ਜੀ ਕੀ ਨਾਮ ਦਾਸ ਲਖਵਿੰਦਰ ਲਖਾ ਜੀ ਅੱਛਾ ਜੀ ਇਹ ਗੀਤੀਆਂ ਦੋ ਲੈਣਾ ਸੁਣਾਉ ਸਮ ਜਿਹੜਾ ਰਾਜਾ ਸਾਹਿਬ ਜੀ ਦਾ ਹੋ ਤੱਕ ਦੇ ਤੇਰੀਆਂ ਰਾਵਾਂ ਤੱਕ ਦੇ ਤੇਰੀਆਂ ਰਾਵਾਂ ਇੱਕ ਵਾਰ ਆ ਜਾਵੋ ਮੇਰੇ ਰਾਜਾ ਸਾਹਿਬ ਜੀ ਆ ਕੇ ਦਰਸ਼ ਦਿਖਾ ਜਾਵੋ ਮੇਰੇ ਨਾਮ ਕਮਲ ਰਾਜਾ ਜੀ ਉਹ ਦਰਸ਼ ਦਿਖਾ ਜਾਵੋ ਸਿਹਤ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ ਨਵਾਂ ਸ਼ਹਿਰ ਦਾ ਸੰਦੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ ਇੱਥੇ ਤੁਹਾਨੂੰ ਸਾਈਕੀਆਟ੍ਰਿਸਟ ਡੀ ਐਡਿਕਸ਼ਨ ਸਕਿਨ ਐਂਡ ਕੋਸਮੈਟੋਲੋਜੀ ਸਕਿਨ ਲੇਜ਼ਰ ਸੈਂਟਰ హెయిਰ ਟ੍ਰਾਂਸਪਲੈਂਟ ਹਾਰਟ ਲੰਗ ਐਂਡ ਮੈਡੀਸਨ ਜਰਨਲ ਸਰਜਰੀ ਆਈ ਸੀ ਯੂ ਫੈਸਿਲਿਟੀਆਂ ਵਰਗੀਆਂ

ਤਬਲੀਗਤ ਤਾਰੀਖਾਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪ੍ਰਤੀਸਿਧ ਇਜਾਜ਼ਤ ਦਿਓ ਧੰਨਵਾਦ